ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਤੁਹਾਨੂੰ ਅਸੀਂ Punjabi university Patiala ਲੈ ਕੇ ਜਾਵਾਂਗੇ, ਕਿਉਂਕਿ ਉੱਥੇ ਪੁਸਤਕ ਮੇਲਾ ਹੋ ਰਿਹਾ 30 ਜਨਵਰੀ ਤੋਂ ਲੈ ਕੇ 3 ਫਰਵਰੀ ਤੱਕ ਆ। ਅੱਜ ਪਹਿਲਾ ਦਿਨ ਆ, 30 ਜਨਵਰੀ ਆ, ਤੇ ਉੱਥੇ ਵੇਖਦੇ ਆ ਕਿਹੋ ਜਿਹਾ ਮਾਹੌਲ ਆ। ਆਓ ਜੀ, ਮਿਲਦੇ ਹਾਂ। ਹਾਂਜੀ, ਯੂਨੀਵਰਸਿਟੀ ਪਹੁੰਚ ਗਏ ਸੀ, ਦੇਖਦੇ ਹਾਂ ਹੁਣ ਅੰਦਰ ਦਾ ਮਾਹੌਲ ਕਿੱਦਾਂ ਦਾ। ਅੱਜ ਪਹਿਲਾ ਦਿਨ ਆ। ਹਾਂਜੀ, ਯੂਨੀਵਰਸਿਟੀ ਆ ਗਏ ਸੀ, ਗੱਡੀ ਪਾਰਕਿੰਗ ਚ ਲਾਤੀ ਸੀ ਤੇ ਕਾਫੀ ਭੀੜ ਆ ਪਾਰਕਿੰਗ ਦੇ ਵਿੱਚ ਤਾਂ, ਕਿਉਂਕਿ ਅੱਜ ਯੂਥ ਫੈਸਟੀਵਲ ਵੀ ਆ ਸੁਣਨ ਚ ਆਇਆ। ਹਾਂ, ਢੋਲ ਦੀ ਆਵਾਜ਼ ਵੀ ਆ ਰਹੀ ਆ ਤੇ ਨਾਲ ਨਾਲ ਕਿਤਾਬਾਂ ਦਾ ਮੇਲਾ। ਵੇਖਦੇ ਹਾਂ ਅੰਦਰ ਕਿਹੋ ਜਿਹਾ ਮਾਹੌਲ ਆ।
ਫ੍ਰੈਂਚ ਰਾਈਟਰ ਦੀ, ਉਹ ਕਹਿੰਦਾ ਵੀ ਉਹਨੂੰ ਇਸੇ ਕੁ ਉਮਰ 'ਚ ਉਹਨੂੰ ਕਿਸੇ ਨੇ ਪੁੱਛਿਆ ਵੀ, ਕਹਿੰਦਾ ਕਿਸ ਉਮਰ 'ਚ ਜਿਹੜੀ ਸੁੰਦਰਤਾ ਉਹ ਤੁਹਾਨੂੰ ਆਕਰਸ਼ਿਤ ਕਰਨੋਂ ਹਟ ਜਾਂਦੀ ਹੈ? ਉਹ ਕਹਿੰਦਾ ਕਿਸੇ ਮੇਰੇ ਤੋਂ ਵੱਡੀ ਉਮਰ ਦੇ ਬੰਦੇ ਨੂੰ ਪੁੱਛੋ। ਸੋ ਉਹ ਤੋ ਚਲੋ ਮੈਂ ਕਰਮਜੀਤ ਅਨਮੋਲ ਨੂੰ ਇਹਦੀ ਕਲਾ ਦੇ ਨਾਮ ਤੇ, ਇਹਦੀ ਗਾਇਕੀ ਦੇ ਨਾਮ ਤੇ ਇਸ ਗੱਲ ਲਈ ਮਾਫੀ ਦਿੰਦਾ। ਤੂੰ ਝੁੰਡ ਦੇ ਵਿੱਚ ਸੱਚ ਕਹਿ ਕੇ, ਝੂਠਿਆਂ ਦੇ ਝੁੰਡ ਦੇ ਵਿੱਚ ਸੱਚ ਕਹਿ ਕੇ ਮੈਂ ਜਦੋਂ ਬਿਲਕੁਲ ਇਕੱਲਾ ਰਹਿ ਗਿਆ, ਸਤਿਗੁਰਾਂ ਨੂੰ ਯਾਦ ਕੀਤਾ ਤਾਂ 1.25 ਲੱਖ ਹੋ ਗਿਆ।
ਕਲਾ ਦਾ ਪ੍ਰਦਰਸ਼ਨ।
ਸੋ ਬਹੁਤ ਬਹੁਤ ਸ਼ੁਕਰੀਆ।
ਬਹੁਤ ਖੂਬ ਜੀ। ਲੱਗਦਾ ਇਹਨਾਂ ਨੂੰ ਸੁਣੀ ਜਾਈਏ, ਸੁਣਦੇ ਰਹਿੰਦੇ ਆ, ਪੜ੍ਹਦੇ ਰਹਿੰਦੇ ਹਾਂ। ਤੁਹਾਡਾ ਸ਼ੁਕਰੀਆ ਕਿ ਤੁਸੀਂ
ਵਿਹੜਾ ਪੰਜਾਬੀ ਯੂਨੀਵਰਸਿਟੀ ਦਾ ਹੋਵੇ ਤੇ ਖੁਸ਼ੀਆਂ ਨਾਲ ਭਰਿਆ ਨਾ ਹੋਵੇ, ਹੋ ਨਹੀਂ ਸਕਦਾ। ਵਿਹੜੇ ਦੇ ਵਿੱਚ ਹਮੇਸ਼ਾ ਹੀ ਰੌਣਕਾਂ ਲੱਗਦੀਆਂ ਨੇ, ਚਾਹੇ ਉਹ ਵੱਖ-ਵੱਖ ਤਰ੍ਹਾਂ ਦੇ ਮੇਲੇ ਹੋਣ, ਚਾਹੇ ਖੇਡਾਂ ਹੋਣ, ਚਾਹੇ ਸਾਹਿਤ ਹੋਵੇ, ਚਾਹੇ ਸੱਭਿਆਚਾਰਕ ਪ੍ਰੋਗਰਾਮ ਹੋਣ।
ਔਰਤਾਂ ਵੱਲੋਂ ਚੰਗੀ ਤੇ ਜ਼ਿਆਦਾ ਲਿਖੀ ਜਾ ਰਹੀ ਹੈਗੀ ਹੈ, ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਵੀ ਜਿਵੇਂ ਖਾਸ ਤੌਰ ਤੇ ਜੇ ਤੁਸੀਂ ਮੇਲ ਦੇ ਨਜ਼ਰੀਏ ਨੂੰ ਫੜਨਾ ਹੈ ਜਾਂ ਕਿਸੇ ਵੱਡੀ ਉਮਰ ਦੀ ਔਰਤ ਦੀ ਨੂੰ ਫੜਨਾ ਹੈ ਜਾਂ ਤੁਸੀਂ ਆਪ ਤੇ ਛੋਟੀ ਉਮਰ ਦੀ ਕਿਸੇ ਔਰਤ ਦੀ ਗੱਲ ਕਰਨੀ ਤੇ ਤੁਹਾਡੇ ਕੋਲੇ ਉਹਦੇ ਹਾਣ ਦੀ ਭਾਸ਼ਾ ਨਾ ਹੁੰਦੀ ਹੋਵੇ, ਤੁਹਾਨੂੰ ਉਹਦੇ ਨਾਲ ਜੂਝਣਾ ਪੈਂਦਾ ਹੋਵੇ?
ਹਾਂਜੀ, ਇਸ ਤਰ੍ਹਾਂ ਤਾਂ ਹੁੰਦਾ ਹੀ ਹੈ। ਹੁਣ ਜਿਹੜੀਆਂ ਮੇਰੀ ਕਿਤਾਬ ਦੇ ਵਿੱਚ ਓਲਿਆਂ ਦੇ ਆਰ ਪਾਰ ਚ ਕਹਾਣੀ ਹੈ, ਤਾਂ ਮੈਨੂੰ ਸਭ ਨੇ ਕਿਹਾ ਕਿ ਇੱਕ ਔਰਤ ਦੇ ਨਾਲ ਰਿਲੇਟਡ।
ਦੇ ਲਈ ਉਹ ਚੀਜ਼ ਠੀਕ ਲੱਗਦੀ ਉਹਨਾਂ ਨੂੰ। ਜਿਹੜੀ ਲੋਅਰ ਮਿਡਲ ਕਲਾਸ ਹੈ ਨਾ, ਉਹ ਥੋੜ੍ਹੀ ਜਿਹੀ ਕੁੰਠਿਤ ਹੋ ਜਾਂਦੀ ਹੈ ਕਈ ਵਾਰੀ ਕਿ ਸਮਾਜ ਕੀ ਕਹੇਗਾ, ਜਾਂ ਅਪਰ ਮਿਡਲ ਕਲਾਸ 'ਚ ਇਹ ਪ੍ਰੋਬਲਮ ਨਹੀਂ ਆਉਂਦੀ ਉਹਨੂੰ।
ਨਹੀਂ, ਅਪਰ ਮਿਡਲ ਕਲਾਸ ਦੇ ਵਿੱਚ ਤਾਂ ਉਹ ਬਾਅਦ ਚ ਆਉਂਦੀ ਹੈ।
ਹਾਂਜੀ।
ਪਹਿਲਾਂ ਤਾਂ ਉਹ
ਪਰ ਉਹ ਜ਼ਿੰਦਗੀ ਜੀ ਚੁੱਕੀ ਹੈ ਨਾ, ਉਹ ਉਸ ਮਤਲਬ ਵਰਗ ਨਾਲ ਉਹ ਸੰਬੰਧਿਤ ਹੋ ਗਈ ਹੈ।
ਠੀਕ ਹੈ ਜੀ, ਸ਼ੁਕਰੀਆ।
ਹਾਂਜੀ।
ਹਾਂਜੀ ਦੋਸਤੋ, ਆਪਾਂ ਨੇ ਕੁਝ ਕਿਤਾਬਾਂ ਲਈਆਂ ਸੀ ਪੁਸਤਕ ਮੇਲੇ ਦੇ ਵਿੱਚੋਂ, ਅਤੇ ਤੁਹਾਨੂੰ ਵੀਡੀਓ ਦੇ ਵਿੱਚੋਂ ਪੁਸਤਕ ਮੇਲਾ ਦਿਖ ਵੀ ਜਾਊਗਾ। ਮੈਂ ਕੁਝ ਕੁ ਝਾਕੀਆਂ ਮੇਲੇ ਦੀਆਂ ਵੀ ਲਈਆਂ ਨੇ, ਅਤੇ ਇਸ ਵੀਡੀਓ ਦਾ ਜਿਹੜਾ ਮਕਸਦ ਆ ਉਹ ਮੈਂ ਤੁਹਾਨੂੰ ਕਿਤਾਬਾਂ ਦੇ ਨਾਲ ਰੂਬਰੂ ਕਰਾਉਣਾ। ਮੈਂ ਲਿਟਰੇਚਰ ਖਰੀਦਿਆ ਕੁਝ ਕੁ, ਅਤੇ ਕੁਝ ਕੁ ਆਲੋਚਨਾਤਮਕ ਕਿਤਾਬਾਂ ਨੇ, ਕਿਉਂਕਿ ਪੜ੍ਹਾਉਣਾ ਵੀ ਪੈਂਦਾ ਅਤੇ ਉਹਦੇ ਲਈ ਪੜ੍ਹਨਾ ਵੀ ਪੈਂਦਾ, ਅਤੇ ਮੈਂ ਦੋਨੋਂ ਕਿਤਾਬਾਂ ਤੁਹਾਨੂੰ ਦਿਖਾਊਂਗਾ। ਸਭ ਤੋਂ ਪਹਿਲਾਂ ਆਪਾਂ ਸਾਹਿਤ ਵੱਲ ਜਾਂਦੇ ਹਾਂ। ਮੈਂ ਪਹਿਲੀ ਜਿਹੜੀ ਕਿਤਾਬ ਖਰੀਦੀ ਆ ਉੱਥੋਂ, ਕਹਾਣੀ ਸੰਗ੍ਰਹਿ ਆ ਟੋਆ, ਵਿਪਨ ਦਾ। Punjabi university Patiala ਦੇ ਵਿੱਚ ਇਹ ਮੇਰਾ ਸੀਨੀਅਰ ਸੀ MPhil ਦੇ ਵਿੱਚ, ਅਤੇ ਉਹਦੀ ਕਿਤਾਬ ਆਈ ਆ ਨਵੀਂ, ਟੋਆ ਕਹਾਣੀ ਸੰਗ੍ਰਹਿ ਆ। ਮੈਨੂੰ ਖੁਸ਼ੀ ਇਹ ਹੋਈ ਕਿ ਹੈ ਨਾ ਕਿ ਨਵਾਂ ਮੁੰਡਾ ਕਹਾਣੀ ਲਿਖ ਰਿਹਾ ਹੈ ਨਾ। ਜੇ ਕਵਿਤਾ ਲਿਖਦਾ ਹੁੰਦਾ ਸ਼ਾਇਦ ਮੈਂ ਉਹਦੀ ਕਿਤਾਬ ਨਾ ਖਰੀਦਦਾ। ਇਹ ਕਿਤਾਬ ਖਰੀਦਣ ਦਾ ਜਿਹੜਾ ਮੇਰਾ ਮਕਸਦ ਸੀ ਉਹ ਇਹ ਸੀ ਕਿ ਕਹਾਣੀ ਦੀ ਕਿਤਾਬ ਆ, ਨਾਵਲ ਕਹਾਣੀ ਬਹੁਤ ਘੱਟ ਲਿਖੀ ਜਾ ਰਹੀ ਆ, ਜ਼ਿਆਦਾਤਰ ਕਵਿਤਾ ਲਿਖੀ ਜਾ ਰਹੀ ਆ, ਅਤੇ ਕਹਾਣੀ ਸੰਗ੍ਰਹਿ ਹੋਣ ਕਰਕੇ ਮੈਂ ਇਹ ਕਿਤਾਬ ਖਰੀਦੀ ਆ, ਅਤੇ ਉਮੀਦ ਆ ਚੰਗੀ ਵੀ ਹੋਊਗੀ, ਮੈਂ ਇਹਦਾ ਰਿਵਿਊ ਵੀ ਕਰੂੰਗਾ। ਵਿਪਨ ਨਵਾਂ ਮੁੰਡਾ। ਅਤੇ ਉਸ ਤੋਂ ਬਾਅਦ ਅਗਲੀ ਕਿਤਾਬ ਰੇਮਨ ਦੀ ਆ। ਇਹ ਵੀ ਕਹਾਣੀਕਾਰ ਆ ਅਤੇ ਬਹੁਤ ਚਰਚਿਤ ਕਹਾਣੀ ਸੰਗ੍ਰਹਿ ਆ ਇਹ। ਮੈਂ ਇਹਦੇ ਬਾਰੇ ਸੁਣਿਆ ਬਹੁਤ ਆ, ਪਰ ਮੈਂ ਬਹੁਤ ਲੰਮੇ ਸਮੇਂ ਤੋਂ ਪੜ੍ਹਨਾ ਚਾਹੁੰਦਾ ਸੀ, ਪਰ ਮੈਨੂੰ ਕਿਤਾਬ ਨਹੀਂ ਮਿਲੀ, ਪਰ ਅੱਜ ਇਹ ਮੇਲੇ ਦੇ ਵਿੱਚ ਮਿਲ ਗਈ ਰੇਮਨ, ਅਤੇ ਇਹਦੀਆਂ ਕਹਾਣੀਆਂ ਬਾਰੇ ਗੱਲਬਾਤ ਕਰਾਂਗੇ। ਕੁਲਵੰਤ ਸਿੰਘ ਵਿਰਕ ਦੀ ਯਾਦ ਆ ਜਾਂਦੀ ਹੈ ਜਦੋਂ ਅਸੀਂ ਕਹਾਣੀ ਪੜ੍ਹਦੇ ਹਾਂ ਰੇਮਨ ਦੀ। ਰੂਪ ਦੇ ਪੱਖੋਂ ਬਹੁਤ ਛੋਟੀ ਕਹਾਣੀ ਲਿਖਦੀ ਆ, ਜਿੱਦਾਂ ਕੁਲਵੰਤ ਸਿੰਘ ਵਿਰਕ ਲਿਖਦਾ ਸੀ। ਉਹ ਤੋਂ ਬਾਅਦ ਕਹਾਣੀ ਸੰਗ੍ਰਹਿ ਨੇ ਕੇਸਰਾ ਰਾਮ ਜਨਾਨੀ ਪੌਦ, ਅਤੇ ਜਸਵੀਰ ਸਿੰਘ ਰਾਣਾ ਬਿੱਲੀਆਂ ਅੱਖਾਂ ਦਾ ਜਾਦੂ, ਅਤੇ ਬਲਦੇਵ ਸਿੰਘ ਢੀਂਡਸਾ ਦੀ ਕਿਤਾਬ ਆ ਸੰਸਕ੍ਰਿਤੀ। ਅਤੇ ਉਸ ਤੋਂ ਬਾਅਦ ਸਾਵਲ ਧਾਮੀ ਦਾ ਕਹਾਣੀ ਸੰਗ੍ਰਹਿ ਆ ਤੂੰ ਨਿਹਾਲਾ ਨਾ ਬਣੀਏ, ਸਾਰੇ ਕਹਾਣੀ ਸੰਗ੍ਰਹਿ ਨੇ। ਅਤੇ ਕਿਰਪਾਲ ਕਜ਼ਾਕ ਦਾ ਕਹਾਣੀ ਸੰਗ੍ਰਹਿ ਆ ਅੰਤਹੀਣ, ਅਤੇ ਖਾਲਿਦ ਹੁਸੈਨ ਦਾ ਕਹਾਣੀ ਸੰਗ੍ਰਹਿ ਆ ਸੂਲਾਂ ਦਾ ਸਾਲਣ। ਅਤੇ ਉਸ ਤੋਂ ਬਾਅਦ ਸੂਰਜ ਦੀ ਕੋਈ ਪਿੱਠ ਨਹੀਂ ਹੁੰਦੀ, ਬਲਵਿੰਦਰ ਸਿੰਘ ਗਰੇਵਾਲ ਦਾ ਇਹ ਕਹਾਣੀ ਸੰਗ੍ਰਹਿ ਆ। ਉਸ ਤੋਂ ਬਾਅਦ ਸੁਖਜੀਤ ਦਾ ਕਹਾਣੀ ਸੰਗ੍ਰਹਿ ਆ। ਅਤੇ ਹੁਣ ਕਹਾਣੀ ਤੋਂ ਅਲੱਗ ਜਿਹੀਆਂ ਕਿਤਾਬਾਂ ਨੇ। ਹਰਪਾਲ ਸਿੰਘ ਪੰਨੂ ਦੀ ਕਿਤਾਬ ਆ ਸਵੇਰ ਤੋਂ ਸ਼ਾਮ ਤੱਕ, ਇਹ ਕਿਤਾਬ ਖਰੀਦੀ ਆ। ਅਤੇ ਡਾਕਟਰ ਧੁੱਗਾ ਗੁਰਪ੍ਰੀਤ, ਪਿਛਲੇ ਦਿਨਾਂ 'ਚ ਇਹ ਕਿਤਾਬ ਬਹੁਤ ਚਰਚਿਤ ਰਹੀ, 40 ਦਿਨ, ਅਤੇ ਇਹ ਕਿਤਾਬ ਮੈਂ ਖਰੀਦੀ ਆ ਅਤੇ ਪੜ੍ਹਾਂਗੇ ਵੀ ਕਿਤਾਬ ਨੂੰ, ਬਹੁਤ ਚਰਚਿਤ ਰਹੀ ਆ ਪਿਛਲੇ ਦਿਨਾਂ ਦੇ ਵਿੱਚ।
ਅਤੇ ਬਹੁਤ ਲੰਮੇ ਸਮੇਂ ਤੋਂ ਮੈਂ ਇੱਕ ਕਿਤਾਬ ਪੜ੍ਹਨਾ ਚਾਹੁੰਦਾ ਸੀ, ਉਹ ਹੈ ਸਰਦਾਰਾ ਸਿੰਘ ਜੌਹਲ, ਉਹਨਾਂ ਦੀ ਸਵੈ ਜੀਵਨੀ ਆ ਰੰਗਾਂ ਦੀ ਗਾਗਰ। ਮੇਰੇ ਮਨ 'ਚ ਸੀ ਕਿ ਮੈਂ ਇਹਨਾਂ ਦੀ ਸਵੈ ਜੀਵਨੀ ਪੜ੍ਹਾਂ, ਪਰ ਅੱਜ ਮੇਰੇ ਕਿਤਾਬ ਹੱਥ ਲੱਗ ਗਈ ਅਤੇ ਜ਼ਰੂਰ ਪੜ੍ਹਾਂਗੇ ਸਰਦਾਰਾ ਸਿੰਘ ਜੌਹਲ ਦੀ ਸਵੈ ਜੀਵਨੀ ਰੰਗਾਂ ਦੀ ਗਾਗਰ। ਅਤੇ ਉਸ ਤੋਂ ਬਾਅਦ ਪ੍ਰਿੰਸੀਪਲ ਤੇਜਾ ਸਿੰਘ ਨਵੀਆਂ ਸੋਚਾਂ। ਕੁਛ ਕਿਤਾਬਾਂ ਇੱਦਾਂ ਦੀਆਂ ਨੇ ਜਿਹੜੀਆਂ ਮੈਨੂੰ ਤਾਂ ਖਰੀਦਣੀਆਂ ਪਈਆਂ ਕਿਉਂਕਿ ਮੈਂ ਪੜ੍ਹਾਉਣਾ ਵੀ ਹਾਂ ਅਤੇ ਉਹਦੇ ਨਾਲ ਨਾਲ ਲਿਟਰੇਚਰ ਵੀ ਪੜ੍ਹ ਲਿਆ ਜਾਊਗਾ ਬਹਾਨੇ ਦੇ ਨਾਲ। ਅਤੇ ਨਵੀਆਂ ਸੋਚਾਂ ਕਿਤਾਬ ਪ੍ਰਿੰਸੀਪਲ ਤੇਜਾ ਸਿੰਘ ਦੀ ਤੁਸੀਂ ਜਾਣਦੇ ਹੋ, ਇਹ ਮੈਂ ਕਿਤਾਬ ਪੜ੍ਹੀ ਵੀ ਹੋਈ ਆ, ਲੇਖ ਇਹਦੇ ਪੜ੍ਹੇ ਹੋਏ ਨੇ। ਇਹ ਮੈਂ ਵੈਸੇ ਹੀ ਖਰੀਦ ਲਈ ਸੀ, ਚਲੋ ਹੈ ਨਾ, ਨਿਊ ਐਡੀਸ਼ਨ 'ਚ ਆਈ ਆ। ਅਤੇ ਉਸ ਤੋਂ ਬਾਅਦ ਸਿਧਾਂਤ ਦੀਆਂ ਕਿਤਾਬਾਂ ਨੇ, ਬਸਤੀਵਾਦ, ਉੱਤਰ ਬਸਤੀਵਾਦ ਅਤੇ ਪੰਜਾਬੀ ਸਾਹਿਤ। ਬੂਟਾ ਸਿੰਘ ਬਰਾੜ ਦੀ ਕਿਤਾਬ ਆ ਭਾਸ਼ਾ ਵਿਗਿਆਨ ਸਿਧਾਂਤ ਅਤੇ ਵਿਹਾਰ। ਇਹ ਕਿਤਾਬਾਂ ਮੈਂ ਪੜ੍ਹਾਉਣ ਦੇ ਲਈ ਖਰੀਦੀਆਂ ਨੇ। ਅਤੇ ਨਿੱਕੀ ਕਹਾਣੀ ਦਾ ਸਿਧਾਂਤ, ਅਤੇ ਉਸ ਤੋਂ ਬਾਅਦ ਗਜ਼ਲ ਕੀ ਹੈ, ਦੀਪਕ ਜਤੋਈ ਦੀ ਕਿਤਾਬ, ਇਹ ਵੀ ਮੈਂ ਬਹੁਤ ਲੰਮੇ ਸਮੇਂ ਤੋਂ ਭਾਲ ਸੀ ਇਸ ਕਿਤਾਬ ਦੀ। ਅਤੇ ਇੱਕ ਕਿਤਾਬ ਮੈਂ ਅਲੱਗ ਜਿਹੀ ਲੈ ਕੇ ਆਇਆ, ਰਾਜੇਸ਼ ਸ਼ਰਮਾ ਦੀ ਕਿਤਾਬ ਆ। Punjabi university Patiala ਦੇ ਵਿੱਚ ਪ੍ਰੋਫੈਸਰ ਨੇ ਇੰਗਲਿਸ਼ ਦੇ ਅਤੇ ਬਹੁਤ ਵੱਡੇ ਵਿਦਵਾਨ ਨੇ, ਅਤੇ ਉਹਨਾਂ ਦੀ ਕਿਤਾਬ ਛਪੀ ਆ ਪਿੱਛੇ ਜਿਹੇ, ਸਾਹਿਤ, ਸ਼ਬਦ ਅਤੇ ਸੰਸਾਰ। ਕਿਤਾਬ ਦਾ ਤਤਕਰਾ ਜਦੋਂ ਮੈਂ ਪੜ੍ਹਿਆ, ਮੈਨੂੰ ਅਲੱਗ ਜਿਹੀ ਕਿਤਾਬ ਲੱਗੀ ਅਤੇ ਇਸ ਕਿਤਾਬ ਨੂੰ ਵੀ ਆਪਾਂ ਪੜ੍ਹਾਂਗੇ ਜ਼ਰੂਰ। ਅਤੇ ਉਸ ਤੋਂ ਬਾਅਦ ਚਾਰ ਕੁ ਕਿਤਾਬਾਂ ਜਿਹੜੀਆਂ Punjabi university Patiala ਦੀਆਂ ਆਪਣੀਆਂ ਨੇ, ਪਬਲੀਕੇਸ਼ਨ ਬਿਊਰੋ ਦੀਆਂ। ਅਤੇ ਡਾਕਟਰ ਗੁਰਦੇਵ ਸਿੰਘ ਦੀ ਕਿਤਾਬ ਆ ਪੰਜਾਬੀ ਜੰਗਨਾਮਾ ਸਾਹਿਤ ਸੰਦਰਭ ਕੋਸ਼। ਇਹ ਇੱਦਾਂ ਦੀਆਂ ਕਿਤਾਬਾਂ ਨੇ ਕਿ ਇਹ ਘਰ ਦੇ ਵਿੱਚ ਹੋਣੀਆਂ ਬਹੁਤ ਜ਼ਰੂਰੀ ਨੇ। ਇਹ ਕੋਸ਼ ਪੜ੍ਹੇ ਤਾਂ ਨਹੀਂ ਜਾਂਦੇ, ਪਰ ਕੋਈ ਐਂਟਰੀ ਵੇਖਣੀ ਪੈ ਜਾਂਦੀ ਆ ਨਾ, ਤਾਂ ਇਹਨਾਂ ਦੀ ਮਦਦ ਅਸੀਂ ਲੈ ਸਕਦੇ ਹਾਂ। ਅਤੇ ਉਸ ਤੋਂ ਬਾਅਦ ਰਵਿੰਦਰ ਸਿੰਘ ਰਵੀ ਮਾਰਕਸਵਾਦੀ ਆਲੋਚਕ ਆ, ਅਤੇ ਉਹਨਾਂ ਦੀਆਂ ਤਿੰਨ ਕਿਤਾਬਾਂ ਛਪੀਆਂ ਨੇ, ਵਿਰਸਾ ਅਤੇ ਵਰਤਮਾਨ, ਅਤੇ ਉਸ ਤੋਂ ਬਾਅਦ ਅਮਰੀਕਾ ਦੀ ਨਵੀਨ ਆਲੋਚਨਾ ਪ੍ਰਣਾਲੀ, ਵਿਰਸਾ ਅਤੇ ਵਰਤਮਾਨ ਅਤੇ ਰਵੀ ਚੇਤਨਾ। ਉਹ ਤਿੰਨੋਂ ਕਿਤਾਬਾਂ ਇੱਕੋ ਕਿਤਾਬ ਦੇ ਵਿੱਚ ਮਿਲ ਜਾਣਗੀਆਂ। ਡਾਕਟਰ ਯੋਗਰਾਜ ਨੇ ਇਸ ਕਿਤਾਬ ਦਾ ਸੰਪਾਦਨਾ ਕੀਤੀ ਹੈ ਇਸ ਕਿਤਾਬ ਦੀ, ਅਤੇ ਡਾਕਟਰ ਰਵਿੰਦਰ ਸਿੰਘ ਰਵੀ, ਠੀਕ ਆ ਜੀ, ਇਹ ਵੀ ਮੈਂ ਆਲੋਚਨਾ ਦੀ ਲਈ ਲੈ ਕੇ ਆਇਆ। ਰਵਿੰਦਰ ਸਿੰਘ ਰਵੀ ਮਾਰਕਸਵਾਦੀ ਆਲੋਚਕ ਆ, ਬਹੁਤ ਵੱਡਾ ਆਲੋਚਕ ਆ। ਅਤੇ ਉਸ ਤੋਂ ਬਾਅਦ ਪੰਜਾਬੀ ਕਿੱਸਾ ਸਾਹਿਤ ਸੰਦਰਭ ਕੋਸ਼ ਪਹਿਲੀ ਜਿਲਦ, ਹੈ ਨਾ, ਇਹ ਵੀ ਵਧੀਆ ਕਿਤਾਬ ਆ। ਅਤੇ ਇੱਕ ਕਿਤਾਬ ਮੈਂ ਪਿੰਗਲ ਅਤੇ ਅਰੂਜ ਸੰਦਰਭ ਕੋਸ਼ ਇਹ ਲੈ ਕੇ ਆਇਆ, ਠੀਕ ਆ ਜੀ। ਅਤੇ ਇਹ ਕਿਤਾਬਾਂ ਨੇ, ਅਤੇ ਕੁਛ ਕਿਤਾਬਾਂ ਲਿਟਰੇਚਰ ਦੀਆਂ ਨੇ, ਕੁਛ ਕਿਤਾਬਾਂ ਆਲੋਚਨਾ ਦੀਆਂ ਨੇ। ਅਤੇ ਹੁਣ ਆਪਾਂ ਵਾਰੀ ਵਾਰੀ ਕਿਤਾਬਾਂ ਨੂੰ ਪੜ੍ਹਾਂਗੇ। ਸਭ ਤੋਂ ਪਹਿਲਾਂ ਜਿਹੜੀ ਮੈਂ ਕਿਤਾਬ ਪੜ੍ਹੂੰਗਾ ਉਹ ਵਿਪਨ ਦੀ ਪੜ੍ਹੂੰਗਾ, ਟੋਆ, ਹੈ ਨਾ। ਉਸ ਤੋਂ ਬਾਅਦ ਫਿਰ 40 ਦਿਨ ਪੜ੍ਹਾਂਗੇ। ਅਤੇ ਹੁਣ ਮੈਨੂੰ ਲੱਗਦਾ ਘੱਟੋ ਘੱਟ 4-5 ਮਹੀਨੇ ਲੋੜ ਨਹੀਂ ਕਿਤਾਬ ਖਰੀਦਣ ਦੀ, ਤੇ ਹੁਣ 4-5 ਮਹੀਨੇ ਇਹਨਾਂ ਕਿਤਾਬਾਂ ਨੂੰ ਦੇਵਾਂਗੇ। ਤੇ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। UGC net ਦੀਆਂ ਕਲਾਸਾਂ 12 ਫਰਵਰੀ ਤੋਂ ਸ਼ੁਰੂ ਨੇ ਤੇ ਇਸ ਚੈਨਲ ਦੇ ਉੱਤੇ ਅਸੀਂ ਕਿਤਾਬਾਂ ਦਾ ਰਿਵਿਊ ਵੀ ਕਰਾਂਗੇ ਤੇ ਨਾਲ ਸਾਡਾ ਪੜ੍ਹਨ ਪੜ੍ਹਾਉਣ ਦਾ ਕੰਮ ਤਾਂ ਚੱਲਦਾ ਹੀ ਰਹੂਗਾ। ਸ਼ੁਕਰੀਆ ਜੀ।